ਰੇਟ ਆਪਾਂ ਚਾਰ ਲੱਖ ਰੁਪਈਆ ਅੱਜ ਲੈ ਕੇ ਪਹੁੰਚੇ ਹਾਂ। ਇੰਨੇ ਰੇਟ ਦੇ ਵਿੱਚ ਤੁਹਾਨੂੰ ਹੋਰ ਕਿਤੇ ਵੀ ਘਰ ਨਹੀਂ ਮਿਲਣਾ। ਬਹੁਤ ਵਧੀਆ ਪੂਰਾ ਵੱਡਾ ਘਰ ਹੈ, ਵਧੀਆ ਤਿਆਰ ਕਰਵਾਇਆ ਹੋਇਆ। ਬਾਕੀ ਪੂਰੀ ਵੀਡੀਓ ਦੀ ਆਪਾਂ ਗੱਲ ਕਰਾਂਗੇ। ਸਭ ਤੋਂ ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜੇ ਕਿਸੇ ਨੇ ਘਰ, ਕੋਠੀ, ਮਕਾਨ ਦੀ ਐਡ ਕਰਵਾਉਣੀ ਹੈ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ। ਨੰਬਰ ਤੁਹਾਨੂੰ ਸਕਰੀਨ ਤੇ ਮਿਲ ਹੀ ਗਿਆ ਸੀ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜਮਾ ਨਵਾਂ ਘਰ ਆਪਾਂ ਤੁਹਾਡੇ ਖਾਤਰ ਅੱਜ ਲੈ ਕੇ ਪਹੁੰਚੇ ਹਾਂ ਜੀ। ਰੇਟ ਮਾਲਕ ਨੇ ਬਹੁਤ ਜਾਇਜ਼ ਮੰਗਿਆ ਜੀ। ਘਰ ਬਹੁਤ ਸੋਹਣਾ ਤਿਆਰ ਮਾਲਕ ਨੇ ਕਰਵਾਇਆ ਹੋਇਆ, ਸਾਰਾ ਕੰਮ ਮਾਲਕ ਨੇ ਵਧੀਆ ਕਰਵਾ ਰੱਖਿਆ। ਥੋੜਾ ਬਹੁਤਾ ਜਿਹੜਾ ਕੰਮ ਰਹਿੰਦਾਗਾ ਉਹ ਮਾਲਕ ਕਰਵਾ ਰਹੇ ਨੇ। ਮਾਲਕ ਕਹਿੰਦੇ ਨੇ ਵੀ ਮਜਬੂਰੀ ਹੈ ਤਾਂ ਕਰਕੇ ਜਿਹੜਾ ਘਰ ਇਹ ਸੇਲ ਕਰਨਾ ਪੈ ਰਿਹਾ ਜੀ। ਬਾਕੀ ਅੰਦਰੋਂ ਤੁਸੀਂ ਦੇਖੋ ਜੀ, ਬਹੁਤ ਸੋਹਣੇ ਆਪਾਂ ਨੂੰ ਵਧੀਆ ਖੁੱਲੇ ਡੁੱਲੇ ਬੈਡਰੂਮਸ ਦੇਖਣ ਨੂੰ ਮਿਲ ਜਾਣਗੇ ਤੇ ਬਾਥਰੂਮ ਬਹੁਤ ਸੋਹਣਾ ਤਿਆਰ ਕੀਤਾ ਹੋਇਆ ਆਪਾਂ ਨੂੰ ਮਿਲ ਜੂਗਾ, ਜਿਵੇਂ ਕਿ ਤੁਸੀਂ ਦੇਖ ਹੀ ਰਹੇ ਹੋ ਜੀ। ਟਾਈਲਾਂ ਬਹੁਤ ਵਧੀਆ ਸੋਹਣੀਆਂ ਮਾਲਕ ਨੇ ਲਵਾ ਰੱਖੀਆਂ। ਬਾਕੀ ਖੁੱਲਾ ਡੁੱਲਾ ਆਪਾਂ ਨੂੰ ਵਿਹੜਾ ਮਿਲ ਜੂਗਾ, ਇੱਕ ਪਾਸੇ ਰਸੋਈ ਮਿਲ ਜੂਗੀ ਤੇ ਬੈੱਡਰੂਮ ਤੁਸੀਂ ਚੈੱਕ ਕਰੋ ਜੀ, ਵਧੀਆ ਬੈੱਡਰੂਮ ਹੈ। ਇਹਦੇ ਨਾਲ ਹੀ ਆਪਾਂ ਨੂੰ ਇੱਕ ਪੂਜਾ ਰੂਮ ਅਟੈਚ ਮਿਲ ਜੂਗਾ, ਜਿਵੇਂ ਕਿ ਵੀਡੀਓ 'ਚ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਜੀ। ਵੀਡੀਓ ਬਹੁਤ ਸੋਹਣੀ ਤੁਹਾਡੇ ਖਾਤਰ ਆਪਾਂ ਲੈ ਕੇ ਪਹੁੰਚੇ ਹਾਂ। ਰੇਟ ਬਹੁਤ ਜਾਇਜ਼ ਹੈ ਜੀ। ਬਾਕੀ ਜਿਹੜੇ ਮਾਲਕ ਨੇ ਇਹਨਾਂ ਨੇ ਕਿਹਾ ਹੈਗਾ ਰੇਟ ਹੋਰ ਵੀ ਬਹਿ ਕੇ ਕਰ ਲਾਂਗੇ। ਤੇ ਇੱਕ ਗੱਲ ਤੁਹਾਨੂੰ ਮੈਂ ਕਨਫਰਮ ਕਰਵਾ ਦਿੰਦਾ ਜੀ, ਜਿਹੜੀ ਆਪਾਂ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ ਜੀ, ਇਹਦੇ ਵਿੱਚ ਦੋ ਘਰ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਇੱਕ ਤਾਂ ਇਹ ਘਰ ਆ ਗਿਆ ਜੀ ਜਿਹਦੀ ਵੀਡੀਓ ਸਕਰੀਨ ਤੇ ਚੱਲ ਰਹੀ ਹੈ, ਤੇ ਇੱਕ ਘਰ ਹੋਰ ਹੈ ਜੀ ਅੱਗੇ, ਉਹਦੀ ਵੀ ਆਪਾਂ ਗੱਲ ਕਰਾਂਗੇ। ਜਿਹੜਾ ਘਰ ਇਹ ਤੁਸੀਂ ਦੇਖ ਰਹੇ ਹੋ, ਇਹ ਦਸ ਲੱਖ ਦੀ ਡਿਮਾਂਡ ਦੇ ਵਿੱਚ ਆਪਣੇ ਕੋਲੇ ਪਹੁੰਚਿਆ। ਮਾਲਕ ਕਹਿੰਦੇ ਨੇ ਰੇਟ ਕਰ ਲਾਂਗੇ, ਹੋਰ ਘਾਟਾ ਵਾਧਾ ਕੀਤਾ ਜਾਊਗਾ। ਇੱਕ ਵਾਰੀ ਦਸ ਲੱਖ ਰੁਪਈਆ ਡਿਮਾਂਡ ਹੈ। ਬਾਕੀ ਤੁਸੀਂ ਦੇਖ ਰਹੇ ਹੋ ਜਮਾ ਨਵਾਂ ਘਰ ਹੈ ਜੀ, ਹਲੇ ਤੱਕ ਪੂਰਾ ਤਿਆਰ ਵੀ ਨਹੀਂ ਹੋਇਆ। ਬਾਕੀ ਚਾਰ ਮਰਲੇ ਥਾਂ ਦੇ ਵਿੱਚ ਘਰ ਆਪਾਂ ਨੂੰ ਦੇਖਣ ਨੂੰ ਇਹ ਮਿਲੂਗਾ। ਜੀਰੇ ਤੋਂ ਅੱਠ ਕਿਲੋਮੀਟਰ ਇਹਨਾਂ ਦਾ ਪਿੰਡ ਰਹਿ ਜਾਂਦਾ, ਕੁੱਲ ਜੀਰੇ ਤੋਂ ਅੱਠ ਕਿਲੋਮੀਟਰ, ਦੌਲਤਪੁਰਾ ਉੱਚਾ ਖਾਸ ਜੀ। ਬਾਜ਼ਾਰ ਦੇ ਵਿੱਚ ਹੀ ਆਪਾਂ ਨੂੰ ਘਰ ਇਹ ਦੇਖਣ ਨੂੰ ਮਿਲੂਗਾ। ਇੱਕ ਤਰ੍ਹਾਂ ਦਾ ਜਿਹੜਾ ਇਹਨਾਂ ਦਾ ਪਿੰਡ ਆ ਦੌਲਤਪੁਰਾ ਉੱਚਾ ਖਾਸ, ਸਿਟੀ ਵਾਂਗੂ ਹੈ ਜੀ, ਇੱਕ ਸ਼ਹਿਰ ਵਾਂਗੂ ਹੈ। ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ, ਤੁਹਾਨੂੰ ਪਸੰਦ ਆਊਗਾ, ਰੇਟ ਤੁਹਾਨੂੰ ਪਸੰਦ ਆ ਗਿਆ ਹੋਊਗਾ ਜੀ। ਬਾਕੀ ਟੂਟੀ ਲੱਗੀ ਹੋਈ ਹੈ ਜੀ ਸਰਕਾਰੀ ਪਾਣੀ ਵਾਸਤੇ। ਬਾਕੀ ਵੀਡੀਓ 'ਚ ਸਾਰਾ ਕੁਝ ਇਹਨਾਂ ਨੇ ਵਧੀਆ ਢੰਗ ਨਾਲ ਸਾਰਾ ਕੁਝ ਦਿਖਾਇਆ। ਇਹਨਾਂ ਨੇ ਉੱਤੇ ਜਾ ਕੇ ਵੀ ਵੀਡੀਓ ਬਣਾਈ ਹੈ ਜੀ, ਥੱਲੇ ਦਾ ਸਾਰਾ ਕੁਝ ਇਹਨਾਂ ਨੇ ਦਿਖਾਈ ਦਿੱਤਾ ਸੀ, ਜਿਵੇਂ ਕਿ ਰਸੋਈ ਦਿਖਾਤੀ, ਕਮਰੇ ਦਿਖਾਤੇ। ਬਾਕੀ ਆਸੇ-ਪਾਸੇ ਦੀ ਲੋਕੇਸ਼ਨ ਤੁਸੀਂ ਆਪ ਹੀ ਦੇਖ ਲਓ। ਠੀਕ ਹੈ ਜੀ, ਗੱਲਬਾਤ ਆਪਾਂ ਪੂਰੀ ਕਰ ਹੀ ਰਹੇ ਹਾਂ ਜੀ। ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਆ, ਚੱਲਦੀ ਚੱਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਲਾਜ਼ਮੀ ਦੱਸਦੇ ਰਹੋ। ਠੀਕ ਹੈ ਜੀ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ, ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ।
ਤੇ ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ। ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ ਸੀ। ਕੋਈ ਵੀ ਹੋਰ ਗੱਲ ਕਰਨੀ, ਕਿਸੇ ਵੀ ਤਰ੍ਹਾਂ ਦੀ ਕੁਝ ਵੀ ਮਾਲਕ ਤੋਂ ਪੁੱਛਣਾ, ਸਿੱਧੀ ਮਾਲਕ ਨਾਲ ਤੁਸੀਂ ਗੱਲ ਕਰ ਸਕਦੇ ਹੋ। ਮਾਲਕ ਦਾ ਨੰਬਰ ਤੁਹਾਨੂੰ ਮਿਲ ਹੀ ਗਿਆ ਸੀ। ਗੱਲ ਕਰਨੀ, ਕੋਈ ਵੀ ਕੁਝ ਵੀ ਪੁੱਛਣਾ, ਕਰੋ ਗੱਲਬਾਤ ਆਪ ਹੀ ਜੀ। ਬਾਕੀ ਦਸ ਲੱਖ ਰੁਪਈਆ ਡਿਮਾਂਡ ਇਹਨਾਂ ਨੇ ਕਹੀ ਹੈ ਜੀ। ਵੱਡਾ ਵਧੀਆ ਘਰ ਬਣਿਆ ਹੋਇਆ, ਨਵਾਂ ਘਰ ਹੈ। ਬਾਕੀ ਤੁਹਾਨੂੰ ਸਾਰਾ ਕੁਝ ਪਤਾ ਲੱਗ ਗਿਆ, ਮਜਬੂਰੀ ਕਰਕੇ ਵੇਚਣਾ ਪੈ ਰਿਹਾ ਜੀ। ਤੁਸੀਂ ਜਾ ਕੇ ਦੇਖੋਗੇ ਤੁਹਾਨੂੰ ਹੋਰ ਵੀ ਜ਼ਿਆਦਾ ਪਸੰਦ ਆਊਗਾ। ਬਾਕੀ ਗੱਲਬਾਤ ਤੁਸੀਂ ਆਪ ਮਾਲਕ ਨਾਲ ਕਰ ਲਿਓ, ਕੁਝ ਵੀ ਪੁੱਛਣਾ ਆਪ ਪੁੱਛ ਲਿਓ। ਜੇ ਤੁਸੀਂ ਘਰ ਦੀ ਵੀਡੀਓ ਆਪਦੇ ਵੱਟਸਅੱਪ ਤੇ ਮੰਗਵਾਉਣੀ ਹੈ ਤਾਂ ਤੁਸੀਂ ਫੋਨ ਕਰਕੇ ਉਹ ਵੀ ਮੰਗਵਾ ਸਕਦੇ ਹੋ। ਤੇ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ, ਚਲਦੀ ਚਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਦੱਸੋ। ਅੱਗੇ ਜਿਹੜਾ ਆਪਾਂ ਘਰ ਲੈ ਕੇ ਪਹੁੰਚੇ ਹਾਂ ਚਾਰ ਲੱਖ ਦਾ, ਉਹਦੀ ਵੀ ਗੱਲ ਕਰਦੇ ਹਾਂ। ਪਹਿਲਾਂ ਤਾਂ ਤੁਸੀਂ ਦੱਸੋ ਜੀ, ਵੀਡੀਓ ਪਸੰਦ ਆਈ ਹੈ ਤਾਂ ਜਰੂਰ ਕਮੈਂਟ ਕਰਕੇ ਦੱਸੋ। ਵੀਡੀਓ ਵਧੀਆ ਲੱਗੀ ਹੈ ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ, ਉਹਨੂੰ ਲਾਜ਼ਮੀ ਦੱਬ ਦਿਓ। ਵੱਧ ਤੋਂ ਵੱਧ ਵੀਡੀਓ ਨੂੰ ਸਪੋਰਟ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਤੁਸੀਂ ਬਹੁਤ ਪਿਆਰ ਦਿੰਦੇ ਹੋ ਜੀ ਹਰ ਰੋਜ਼, ਆਪਦਾ ਪਿਆਰ ਇਸੇ ਤਰ੍ਹਾਂ ਬਣਾ ਕੇ ਰੱਖਿਆ ਕਰੋ ਜਿਵੇਂ ਕਿ ਹਰ ਰੋਜ਼ ਤੁਸੀਂ ਬਣਾ ਕੇ ਰੱਖਦੇ ਹੋ। ਫੁੱਲ ਬਟਾ ਫੁੱਲ ਸਪੋਰਟ ਰੱਖਿਆ ਕਰੋ ਜੀ। ਪਹਿਲੀ ਵਾਰ ਪਹੁੰਚੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਹਰ ਰੋਜ਼ ਤੁਸੀਂ ਵੀਡੀਓ ਦੇਖਦੇ ਹੋ ਤੇ ਹਰ ਰੋਜ਼ ਆਪਣੀ ਵੀਡੀਓ ਦੇਖਣਾ ਚਾਹੁੰਦੇ ਹੋ ਤੁਸੀਂ, ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ, ਠੀਕ ਹੈ ਜੀ। ਹੁਣ ਆਪਾਂ ਸੈਕਿੰਡ ਘਰ ਦੀ ਗੱਲ ਕਰਦੇ ਹਾਂ, ਜਿਹੜਾ ਨੰਬਰ ਦੋ ਤੇ ਆਪਾਂ ਲੈ ਕੇ ਪਹੁੰਚੇ ਹਾਂ ਜੀ। ਜਿਹੜਾ ਆਪਾਂ ਚਾਰ ਲੱਖ ਦਾ ਘਰ ਲੈ ਕੇ ਪਹੁੰਚੇ ਹਾਂ ਜੀ, ਇਹ ਵੀ ਬਹੁਤ ਵਧੀਆ ਬਣਿਆ ਹੋਇਆ, ਜਗ੍ਹਾ ਬਹੁਤ ਡਬਲ ਆਪਾਂ ਨੂੰ ਮਿਲ ਜੂਗੀ, ਘਰ ਵਧੀਆ ਬਣਿਆ ਹੋਇਆ। ਇਹਨਾਂ ਨੇ ਵੀਡੀਓ ਬਹੁਤ ਵਧੀਆ ਆਪਣੇ ਕੋਲੇ ਬਣਾ ਕੇ ਭੇਜੀ ਆ। ਬਾਕੀ ਕੱਲੀ ਕੱਲੀ ਆਪਾਂ ਗੱਲ ਕਰਾਂਗੇ ਜੀ, ਬਾਕੀ ਤੁਸੀਂ ਸਾਰਾ ਕੁਝ ਆਪ ਹੀ ਦੇਖ ਲਓ। ਕਮਰੇ ਵਧੀਆ ਬਣੇ ਹੋਏ ਨੇ। ਏਰੀਆ ਦੀ ਗੱਲ ਕਰੀਏ, ਸ਼ਾਹਕੋਟ ਮਾਲਕ ਦਾ ਏਰੀਆ ਸੀ। ਸ਼ਾਹਕੋਟ ਦੇ ਲਾਗੇ ਪਿੰਡ ਹੈ ਬਾਹਮਣੀਆਂ। ਬਾਹਮਣੀਆਂ ਪਿੰਡ ਦੇ ਵਿੱਚ ਘਰ ਤੁਹਾਨੂੰ ਇਹ ਦੇਖਣ ਨੂੰ ਮਿਲੂਗਾ। ਵਧੀਆ ਲੋਕੇਸ਼ਨ ਹੈ ਜੀ। ਰੇਟ ਬਹੁਤ ਜਾਇਜ਼ ਹੈ ਜੀ, ਚਾਰ ਲੱਖ ਰੁਪਇਆ ਸਿਰਫ ਡਿਮਾਂਡ ਕੀਤੀ ਹੈ। ਚਾਰ ਲੱਖ ਦੇ ਵਿੱਚ ਅੱਜ ਕੱਲ੍ਹ ਕੀ ਆਉਂਦਾ ਜੀ, ਆਪਾਂ ਘਰ ਤੁਹਾਨੂੰ ਦੇ ਰਹੇ ਹਾਂ ਜੀ ਵਧੀਆ ਬਣਿਆ ਬਣਾਇਆ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ, ਮੇਰੀਆਂ ਭੈਣਾਂ, ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੇ ਤੁਸੀਂ ਕਿਰਾਏ ਦੇ ਮਕਾਨਾਂ 'ਤੇ ਰਹਿੰਦੇ ਹੋ ਜੀ, ਜਾਂ ਫਿਰ ਕਿਰਾਏ ਦੇ ਘਰਾਂ 'ਚ ਜਾਂ ਕਿਰਾਏ ਦੇ ਕਮਰਿਆਂ 'ਤੇ ਰਹਿੰਦੇ ਹੋ, ਖਾਸ ਕਰਕੇ ਆਪਾਂ ਉਹਨਾਂ ਵਾਸਤੇ ਵੀਡੀਓ ਲੈ ਕੇ ਪਹੁੰਚੇ ਹਾਂ ਜੀ। ਤੇ ਘਰ ਵਧੀਆ ਸੀ, ਰੇਟ ਹੋਰ ਵੀ ਹੋ ਜਾਊਗਾ, ਘੱਟ ਵੱਧ ਕੀਤਾ ਜਾਊਗਾ। ਜੇ ਕਿਸੇ ਨੂੰ ਪਸੰਦ ਆਇਆ, ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈ, ਸ਼ਾਹਕੋਟ ਏਰੀਆ 'ਚ ਬਾਹਮਣੀਆਂ ਪਿੰਡ 'ਚ ਜਾ ਕੇ ਦੇਖ ਸਕਦੇ ਹੋ। ਗੱਲਬਾਤ ਤੁਹਾਡੀ ਮਾਲਕ ਨਾਲ ਹੋ ਜੂਗੀ। ਨੰਬਰ ਆਪਾਂ ਸਕਰੀਨ ਤੇ ਮਾਲਕ ਦਾ ਦੇ ਹੀ ਦਿੱਤਾ, ਕਰੋ ਗੱਲਬਾਤ ਆਪ ਹੀ ਜੇ ਕਿਸੇ ਨੇ ਘਰ ਇਹ ਖਰੀਦਣਾ ਹੈਗਾ। ਜਿਹੜਾ ਆਪਾਂ ਪਹਿਲੇ ਨੰਬਰ ਤੇ ਘਰ ਲੈ ਕੇ ਪਹੁੰਚੇ ਸੀਗੇ ਦਸ ਲੱਖ ਦਾ, ਉਹ ਵੀ ਪੂਰਾ ਵਧੀਆ ਸੀਗਾ, ਇਹ ਘਰ ਵੀ ਪੂਰਾ ਵਧੀਆ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ ਤੇ ਘਰ ਪਸੰਦ ਆਇਆ ਤਾਂ ਲਾਈਕ ਜ਼ਰੂਰ ਮਾਰ ਦਿਓ ਵੀਡੀਓ ਨੂੰ, ਠੀਕ ਹੈ ਜੀ। ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ।
ਕਿਸੇ ਨੇ ਐਡ ਕਰਵਾਉਣੀ ਹੈ ਜੀ ਘਰ, ਕੋਠੀ, ਮਕਾਨ ਤੁਹਾਡੇ ਕੋਲੇ ਵੀ ਜਿੰਨੇ ਤੁਸੀਂ ਦੇਖ ਰਹੇ ਹੋ ਵੇਚਣਾ ਜੇ ਤੁਸੀਂ ਚਾਹੁੰਦੇ ਹੋ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਤੁਹਾਡੀ ਵੀ ਲਾ ਦਾਂਗੇ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ। ਤੇ ਵੀਡੀਓ ਜ਼ਰੂਰ ਭੇਜੋ ਜੇ ਤੁਸੀਂ ਸੇਲ ਕਰਨਾ ਘਰ, ਕੋਠੀ, ਮਕਾਨ ਆਪਦਾ, ਤੁਹਾਡੇ ਕੋਲੇ, ਤੁਹਾਡੇ ਰਿਸ਼ਤੇਦਾਰ ਕੋਲੇ ਹੈ ਜਾਂ ਤੁਹਾਡੇ ਆਸ ਪੜੋਸ ਦੇ ਵਿੱਚ ਹੈ, ਤੁਹਾਡੇ ਯਾਰਾਂ ਮਿੱਤਰਾਂ ਕੋਲੇ ਹੈ, ਭੇਜ ਦਿਓ। ਆਪਾਂ ਨੂੰ ਪੁੱਛਣ ਦੀ ਲੋੜ ਵੀ ਹੈ ਨਹੀਂ, ਆਪਣੇ ਵੱਟਸਅੱਪ ਨੰਬਰ ਤੇ ਸਿੱਧਾ ਭੇਜ ਦਿਆ ਕਰੋ ਜੀ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।